ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਸਲਾਨਾ ਬਰਸੀ ਦੇ ਸਬੰਧ ਵਿੱਚ ਮਹਾਨ ਗੁਰਮਿਤ ਸਮਾਗਮ ਗੁਰਦੁਆਰਾ ਜਨਮ ਸਥਾਨ ਪਿੰਡ ਕਾਲੇ ਘੰਣੁਪੁਰ ਵਿਖੇ ਮਨਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਬਾਬਾ ਗੁਰਦੇਵ ਸਿੰਘ ਬਿੱਲਾ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਪਿੰਡ ਕਾਲੇ ਘੰਣੁਪੁਰ ਵਿਖੇ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਬਰਸੀ ਦੇ ਸਬੰਧ 'ਚ ਮਹਾਨ ਗੁਰਮਿਤ ਸਮਾਗਮ ਕਰਵਾਇਆ ਗਿਆ। ਇਸ ਮੌਕੇ ਦੇਸ਼ ਵਿਦੇਸ਼ ਅਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ। ਇਸ ਮੌਕੇ ਸਾਹਿਬ ਗਿਆਨੀ ਜਸਵੰਤ ਸਿੰਘ, ਭਾਈ ਤਰਸੇਮ ਸਿੰਘ ਜੀ ਪ੍ਰਚਾਰਕ, ਭਾਈ ਅਵਤਾਰ ਸਿੰਘ ਜੀ ਹਜ਼ੂਰੀ ਰਾਗੀ ਜਥਾ, ਭਾਈ ਮਨਜੀਤ ਸਿੰਘ ਸੰਤ ਜੀ, ਭਾਈ ਬੂਟਾ ਸਿੰਘ ਜੀ ਕਾਲੇ, ਭਾਈ ਦਲਜੀਤ ਸਿੰਘ ਜੀ ਵਿਛੋਇਆ ਢਾਡੀ ਜਥਾ, ਭਾਈ ਸਤਨਾਮ ਸਿੰਘ ਜੀ ਬੱਲੋਵਾਲ ਕਵੀਸ਼ਰੀ ਜਥਾ, ਭਾਈ ਸਵਿੰਦਰ ਸਿੰਘ ਜੀ ਢਾਡੀ ਜਥਾ ਵੱਲੋਂ ਹਾਜ਼ਰੀ ਭਰ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ ਅਤੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਪਿਆ ਮੋਹਨ ਚੰਦ ਪਿਆਰਾ, ਸੇਵਾ ਕਰਨ ਦਾ ਸ਼ੌਂਕ ਸੀ ਦਿਲ ਵਧਿਆ ਪਾਰਾ। ਸੇਵਾ ਕਰਨ ਦਾ ਸ਼ੌਂਕ ਸੀ ਦਿਲ ਵਧਿਆ ਪਾਰਾ।
ਹੋਇਆ ਮਾਣਕ ਚੰਦ ਕਿਵੇਂ ਜ਼ੋਰ ਦੀ ਸੱਟ ਮਾਰਦਾ ਉਸ ਵੇਲੇ ਦੀਆਂ ਸਤਰਾਂ। ਪਰ ਯਾਦ ਰੱਖੋ, ਆਰਤੀ ਬ੍ਰਹਮ ਗਿਆਨੀ ਪਰਮ ਵਾਸੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਉਹਨਾਂ ਦੀ ਯਾਦ ਅੰਦਰ ਕਦੀ ਉਹਨਾਂ ਨੇ ਵੀ ਗੁਰੂ ਬਾਰੇ ਕੀਤੇ ਸਨ। ਪਰ ਯਾਦ ਰੱਖੋ, ਮਹਾਨ ਮਹਾਂਪੁਰਸ਼ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਜਦੋਂ ਬਾਬਾ ਜੀ ਇਹ ਵੀ ਬ੍ਰਹਮ ਗਿਆਨੀ ਆਓ ਉਸ ਸਥਾਨ ਉੱਤੇ ਮਾਣਕ ਚੰਦ ਨੇ ਲਿਆ ਹੋਇਆ ਲਗਾਮ, ਪਰ ਕੀ
ਓ।
ਬਾਬਾ ਗੁਰਦੇਵ ਸਿੰਘ ਜੀ, ਪਿੰਡ ਕਾਲੇ ਘਣੁਪੁਰ। ਸਾਲਾਨਾ ਬਰਸੀ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਕਾਲਿਆਂ ਵਾਲਿਆਂ ਦੀ ਮਨਾਈ ਜਾ ਰਹੀ ਆ। ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਈ ਜਾ ਰਹੀ ਆ। ਦੂਰ ਦੁਰਾਡਿਆਂ ਤੋਂ ਸੰਗਤ ਆ ਕੇ ਗੁਰੂ ਘਰ ਦੇ ਜਸ ਜਸ ਸੁਣਦੀਆਂ ਤੇ ਗੁਰੂ ਘਰ ਦਾ ਆਨੰਦ ਮਾਣਦੀਆਂ। ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਬੇਅੰਤ ਗੱਫੇ ਚੱਲ ਰਹੇ ਨੇ। ਗੁਰੂ ਘਰ ਵਿੱਚ ਲੰਗਰ ਦੀ ਕਿਸੇ ਗੱਲ ਦੀ ਕਮੀ ਨਹੀਂ ਆਉਂਦੀ। ਪਾਤਸ਼ਾਹ ਆਪੇ ਕਿਰਪਾ ਕਰੀ ਜਾਂਦੇ ਆ ਕੁੱਲੀ ਵਾਲੇ ਵੀ ਲੰਗਰ ਕਿੱਥੋਂ ਆਉਂਦਾ ਹੈ, ਕਿੱਥੇ ਜਾਂਦਾ। ਸੰਗਤਾਂ ਨੂੰ ਪੁੱਛਦੀ, ਬਾਬਾ ਜੀ ਕਿੱਥੋਂ ਆਉਂਦਾ, ਕਿੱਥੇ ਜਾਂਦਾ ਹੈ? ਤੇ ਅਸੀਂ ਆਂਹਦੇ ਪਾਤਸ਼ਾਹ ਜਾਣਦੇ ਕੁੱਲੀ ਵਾਲੇ ਕਿੱਥੋਂ ਆਉਂਦਾ ਹੈ ਤੇ ਕਿੱਥੇ ਜਾਂਦਾ ਹੈ। ਪਾਤਸ਼ਾਹ ਆਪੇ ਲਿਆਉਣ ਵਾਲੇ, ਆਪੇ ਛਕਾਉਣ ਵਾਲੇ, ਆਪੇ ਸਭ ਕਰਨ ਵਾਲੇ, ਆਪਣੇ ਕਾਰਜ ਪਾਤਸ਼ਾਹ ਆਪੇ ਕਰਵਾ ਰਹੇ ਨੇ। ਸੰਗਤਾਂ ਦੂਰ ਦੁਰਾਡਿਆਂ ਤੋਂ, ਜਿੱਦਾਂ ਕਪੂਰਥਲੇ ਤੋਂ ਤੇ ਸੁਭਾਨਪੁਰ ਤੋਂ, ਚੋਗਾਵੇਂ ਤੋਂ, ਬਾਬਾ ਬੁੱਢਾ ਸਾਹਿਬ ਤੋਂ, ਜਲੰਧਰੋਂ, ਪਟਿਆਲੇ ਤੋਂ, ਕਾਲੇ ਫਗਾਨੇ ਤੋਂ, ਜੰਡਿਆਲੇ ਤੋਂ, ਗੋਇੰਦਵਾਲ ਸਾਹਿਬ ਤੋਂ, ਬੇਅੰਤ ਦੂਰਾਂ ਦੁਰਾਡਾਂ ਤੋਂ ਸੰਗਤਾਂ ਆ ਕੇ ਗੁਰੂ ਘਰ ਦਾ ਜਸ ਗਾਇਨ ਸੁਣਦੀਆਂ ਨੇ। ਤੇ ਕੈਨੇਡਾ ਤੋਂ ਵੀਰ ਬੇਅੰਤ ਗੱਫੇ ਅਰਦਾਸਾਂ ਭੇਟਾ ਕਰਵਾਉਂਦੀਆਂ ਹੈ। ਅਮਰੀਕਾ ਤੋਂ, ਇੰਗਲੈਂਡ ਤੋਂ, ਯੂਕੇ ਤੋਂ ਬੇਅੰਤ ਗੱਫੇ ਆ ਰਹੇ ਨੇ। ਇੱਥੋਂ ਗੁਰੂ ਘਰ ਬਾਬਾ ਜੀ ਦੇ ਚਰਨਾਂ ਵਿੱਚੋਂ ਅਨੇਕਾਂ ਪ੍ਰਕਾਰ ਦੀਆਂ ਅਰਦਾਸਾਂ ਪੂਰੀਆਂ ਹੋਈਆਂ ਹੈ। ਹੁਣ ਤੱਕ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ। ਕਈਆਂ ਵੀਰਾਂ ਭੈਣਾਂ ਭਰਾਵਾਂ ਨੂੰ ਬੱਚਿਆਂ ਦਾ ਦਾਨ ਦਿੱਤਾ ਏ ਤੇ ਬਾਹਰ ਦੂਰ ਦੁਰਾਡੇ ਜਿੱਦਾਂ America, England, Australia, Canada, UK, ਸਾਰਿਆਂ ਦੇਸ਼ਾਂ ਵਿੱਚ ਇੱਥੇ ਅਰਦਾਸ ਬੇਨਤੀ ਕਰਦੇ ਆ। ਅਰਦਾਸ ਬੇਨਤੀ ਪਾਤਸ਼ਾਹ ਪੂਰੀ ਕਰਦੇ ਆ ਤੇ ਪਾਤਸ਼ਾਹ ਉਹਨਾਂ ਦੀ ਮਨੋਕਾਮਨਾ ਪੂਰੀ ਕਰਕੇ ਹੁਣ ਤੱਕ ਘੱਟੋ ਘੱਟ ਵੀ 400-500 ਬੱਚਾ ਵਿਦੇਸ਼ਾਂ ਵਿੱਚ ਚਲ ਗਿਆ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਗੁਰੂ ਘਰ ਨਾਲ ਜੁੜਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਲੱਗਿਆ ਕਰੋ, ਅੰਮ੍ਰਿਤ ਛਕੋ ਤੇ ਨਾਮ ਜਪੋ ਤੇ ਗੁਰੂ ਵਾਲੇ ਢਾਡੀ ਜਥੇ ਦਰਬਾਰ ਸਾਹਿਬ ਤੋਂ ਤੇ ਵਛੋਇਆ ਪਿੰਡ ਤੇ ਇੱਧਰ ਕੀ ਬਾਬਾ ਬੁੱਢਾ ਸਾਹਿਬ ਲਾਗੇ ਮੁੱਲਾ ਮਰਾ ਪਿੰਡ ਆ, ਉੱਥੋਂ ਆਏ ਆ ਤੇ ਦੂਰ ਦੁਰਾਡੇ ਸੰਗਤਾਂ ਆ ਰਹੀਆਂ, ਜਥੇ ਆ ਰਹੇ ਨੇ। ਸਾਨੂੰ ਖੁਦ ਨਹੀਂ ਪਤਾ ਲੱਗਦਾ ਵੀ ਜਥੇ ਕਿੱਥੋਂ ਕਿੱਥੋਂ ਦੇ ਆ ਰਹੇ ਨੇ। ਅਸੀਂ ਸਿਰਫ ਪੰਜ ਸੱਤ ਜਥੇ ਕਰਦੇ, ਬਾਕੀ ਅਨੇਕਾਂ ਹੀ ਪਾਤਸ਼ਾਹ ਆਪੇ ਕਿਰਪਾ ਕਰਦੇ, ਗੁਰੂ ਰਾਮਦਾਸ ਪਾਤਸ਼ਾਹ ਆਪੇ ਕਿਰਪਾ ਕਰਦੇ ਆ। ਬੇਅੰਤ ਬੇਅੰਤ ਸੰਗਤ ਆ ਰਹੀ ਆ, ਗੁਰੂ ਦਾ ਜਸ ਗਾਨ ਗਾ ਰਹੀ ਆ, ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਛਕ ਰਹੇ ਨੇ। ਇਸ ਤਰ੍ਹਾਂ ਹੀ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ।
ਕਿੰਨੇ ਦਿਨ ਚੱਲਦਾ ਜੀ ਮੇਲਾ ਇਹ?
ਇਹ ਮੇਲਾ ਪਾਤਸ਼ਾਹ 3-4 ਦਿਨ ਲਗਾਤਾਰ ਚੱਲਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ, 23ਵੀਂ ਸਾਲਾਨਾ ਬਰਸੀ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ ਕਿ ਜੋ ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਹਾਂਪੁਰਸ਼ਾਂ ਦੀ ਅੱਜ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਜੋ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਸੋ ਜਿਨ੍ਹਾਂ ਦੇ ਭੋਗ ਅੱਜ ਪੈ ਕਰਕੇ ਖੁੱਲ੍ਹੇ ਦੀਵਾਨ ਹਾਲਾਂ ਵਿੱਚ ਕੀਰਤਨੀ ਰਾਗੀ ਢਾਡੀਏ ਤੇ ਭਾਈ ਜਸਵੰਤ ਸਿੰਘ ਜੀ ਪਹੁੰਚ ਰਹੇ ਹਨ। ਸੋ ਸਮੂਹ ਸੰਗਤਾਂ ਵੱਧ ਚੜ੍ਹ ਕੇ ਗੁਰਦੁਆਰਾ ਸਾਹਿਬ 'ਚ ਹਾਜ਼ਰੀਆਂ ਭਰ ਕੇ, ਬਾਣੀ ਸਰਵਣ ਕਰਕੇ, ਸੇਵਾਵਾਂ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਜਾਗੀਆਂ ਬਖਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।